ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕਰਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ, ਇੱਕ ਤਾਜੀ ਸੂਈ, ਇੱਕ ਤੋਕੜ ਗੱਭਣ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਅੰਮ੍ਰਿਤਪਾਲ ਜੀ।
ਪਿੰਡ?
ਕਰਮਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਵੀਰੇ। ਹਾਂ, ਪਹਿਲੀ ਵਾਰ ਦੀ ਜਾਣਕਾਰੀ ਦੱਸੋ ਜੀ ਆਪਣੀ।
ਇਹ ਤਿੰਨ ਤਿੰਨ ਦਿਨਾਂ ਦੀ ਸੂਈ ਵੀ ਹੈ ਵੀਰੇ।
ਠੀਕ ਹੈ ਜੀ।
ਸੋਲਾਂ ਕਿਲੋ ਦੁੱਧ ਹੈ, ਮਗਰ ਬੱਚਾ ਹੈ।
ਹਾਂਜੀ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਤਿੰਨ ਜੀ?
ਇੱਕ ਥਾਂ ਤਿਲ ਜੀ।
ਰੇਟ ਭਰਾ ਇਹਦਾ?
ਰੇਟ ਇਹਦਾ ਪੰਜਾਹ ਹਜ਼ਾਰ ਰੁਪਏ।
ਤੇ ਬੱਚਾ?
ਬੱਚਾ ਬੱਚਾ ਜੀ।
ਆ ਬੱਚਾ ਜੀ, ਠੀਕ ਹੈ ਜੀ। ਤੋਰ ਦੋ ਭਰਾ। ਦੁੱਧ ਕਿੰਨਾ ਦੱਸਿਆ ਸੀ?
ਦੁੱਧ ਸੋਲਾਂ ਕਿਲੋ ਬਾਈ, ਤੀਜਾ ਡੰਗ ਅੱਜ।
ਠੀਕ ਹੈ। ਲਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਖੜੇ
ਰੇਟ ਬਾਈ ਨੇ ਬਿਲਕੁਲ ਜਾਇਜ਼ ਦੱਸਿਆ। ਕੱਦ ਬੈਠ ਸਕਣਾ ਸੋਹਣਾ ਕਰਮਾਂ ਵਾਲੀ ਆ। ਕਿਹੜੇ ਥਾਣ ਚ ਤੈਲਾ ਵੀ ਮਗਰਲੇ ਤੋਂ?
ਮਗਰ ਲੈ ਚੁੱਕਵੈਣੀ ਵਾਲੀ।
ਠੀਕ ਹੈ, ਠੀਕ ਕੋਈ ਨਹੀਂ।
ਆ ਜਾ ਓਏ।
ਬਾਕੀ ਨੂੰ ਦਿਖਾ ਵੀ ਦਿੰਦੇ ਹਾਂ। ਲਓ ਜੀ, ਲਓ ਜੀ, ਮੋੜ ਲਓ ਜੀ ਇਧਰ ਨੂੰ, ਤੋਰ ਦੋ ਲੰਮੀ ਮਾੜੀ ਜੀ, ਥੋੜਾ ਬੱਚੇ ਦਾ ਕਰਕੇ ਕਰਦੀ ਵਾਲੇ। ਲਓ ਜੀ,
ਓਏ ਬਸ,
ਲਓ ਜੀ, ਬਸ ਬਸ ਰੋਕ ਲਓ। ਲਓ ਜੀ,
ਓਏ ਬਸ।
ਇਧਰ ਦੀ ਘੁਮਾ ਲਓ ਮਾੜਾ ਜਿਹਾ, ਇਧਰਲਾ ਦੂਜਾ ਥਾਣ ਵੀ ਦਿਖਾ ਦਈਏ ਆਪਾਂ ਨਾ ਸਾਈਡ ਦੀ।
ਆ ਜਾ।
ਲਓ ਜੀ, ਢਿੱਲਾ ਢੁੱਲਾ ਕਰਮ ਵਾਲੀ ਬਹੁਤ ਆ, ਬਾਕੀ ਦੁੱਧ ਸੇਵਾ ਦਾ ਹਨਾ। ਬਾਈ ਜਮਾਂਦਰੂ ਤੇ ਲਾਓ ਬਸ ਜਮਾਂਦਰੂ, ਠੀਕ ਹੈ।
ਨਹੀਂ ਜੀ, ਮਗਰੋਂ ਜੀ। ਹੈਂ
ਬਸ ਦੇਖੋ ਸੱਟ ਨਾ ਖਾ ਲਓ। ਲਓ ਜੀ,
ਆ ਜਾ। ਖਰੀਦੀ ਹੈ ਵੀਰੇ ਇਹ ਆਪਾਂ।
ਠੀਕ ਹੈ, ਠੀਕ ਠੀਕ ਹੈ, ਠੀਕ।
ਹਾਂ, ਆ ਜਾ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਓਏ ਖਰਚਾ।
ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਕਰਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਬਾਈ। ਹਾਂਜੀ ਵੀ ਦੂਜੀ ਵਾਰ ਦੱਸੋ ਜਾਣਕਾਰੀ।
ਇਹ ਦੋ ਕੁ ਮਹੀਨਿਆਂ ਦਾ ਸੂਆ ਬਾਈ ਇਹਦਾ, ਤੇ ਤੇਰਾਂ ਲੀਟਰ ਦੁੱਧ ਆ, ਬਾਰਾਂ ਮੰਨ ਕੇ ਅਗਲਾ ਲੈ।
ਠੀਕ ਆ, ਠੀਕ ਆ।
ਹਾਂ ਜੀ।
ਤੇ ਬੱਚਾ ਬੱਚਾ ਠੀਕ ਆ, ਕੀ ਹੈ ਬਾਈ?
ਬੱਚਾ ਹੈਗਾ ਜੀ। ਬੱਚਾ ਜੀ।
ਇਹ ਬੱਚਾ, ਠੀਕ ਹੈ ਜੀ। ਇਹਦੇ ਮਗਰ ਹੀ ਬੱਚਾ। ਤੇ ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਪੈਂਤੀ ਹਜ਼ਾਰ ਰੁਪਏ ਜੀ, ਮਾਨ ਤਾਨ ਕਰ ਦਾਂਗੇ।
ਠੀਕ ਆ, ਠੀਕ ਹੈ, ਤੋਰ ਦੋ ਭਰਾ। ਲਓ ਜੀ, ਰੇਟ ਪੈਂਤੀ ਹਜ਼ਾਰ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਮਗਰ ਇਹਦੇ ਵੀ ਬੱਸਾ। ਲਓ ਜੀ, ਥੋੜਾ ਦੇਖ ਸਕਦੇ ਭਰਾ। ਲਓ ਜੀ, ਮੋੜ ਲਓ ਜੀ। ਲਓ ਜੀ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ ਰੇਟ ਤੁਹਾਨੂੰ ਬਾਈ ਨੇ ਦੱਸਤਾ। ਠੀਕ ਹੈ ਜੀ। ਲਓ ਜੀ, ਲੈ ਚਲੋ ਜੀ, ਲੈ ਚਲੋ ਅੰਦਰ ਲੈ ਚਲੋ।
ਰੋਕੀ।
ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ।
ਹੋਰ।
ਹਾਂਜੀ ਵੀ, ਤੋਕੜ ਗੱਭਣ ਦੀ ਜਾਣਕਾਰੀ ਦਿਓ।
ਹਾਂ ਜੀ, ਇਹ ਸਾਢੇ ਪੰਜ ਮਹੀਨੇ ਦੀ ਗੱਭਣ ਜੀ।
ਹਾਂਜੀ।
ਦੁੱਧ ਇਹਦਾ ਅੱਠ ਕਿਲੋ ਆ, ਸੱਤ ਕਿਲੋ ਮੰਨ ਕੇ ਲੈ ਯਾਰ।
ਠੀਕ ਆ।
ਹਾਂ, ਸਾਢੇ ਪੰਜ ਮਹੀਨੇ ਦੀ ਗੱਭਣ।
ਠੀਕ ਹੈ। ਸਾਡੇ ਆਪਣੀ ਚੈੱਕ ਕਰਾਈ, ਆਪਣੀ ਚੈੱਕ ਕਰਾਈ ਵੀ ਹੈ?
ਇਹ ਵੀ ਤਿਲ ਹੈ ਜੀ। ਹਾਂ ਜੀ ਹਾਂ।
ਤਿਲ ਹੈ ਵੀ ਥਣ ਤੋਂ।
ਹਾਂ।
ਕਿਹੜੇ ਥਣ ਤੋਂ ਜੀ?
ਇਹ ਪਰਲਾ ਕਵੈਣੀ ਵਾਲੀ ਸਾਈਡ।
ਠੀਕ ਹੈ ਜੀ, ਤੋਰ ਦੋ ਭਰਾ ਨੂੰ ਵੀ। ਲਓ ਜੀ, ਜਰਸੀ ਗਾਂ ਤੇ ਗੱਭਣ ਤੋਕੜ, ਠੀਕ ਹੈ ਜੀ, ਤਿਲ ਹੈ। ਲਓ ਜੀ, ਦੇਖ ਸਕਦੇ ਭਰਾ।
ਆ ਜਾ।
ਫੇਸ ਲੈ, ਲਓ ਜੀ, ਚੈੱਕ ਕਰ ਸਕਦੇ ਬਈ। ਮਾੜਾ ਮੋਟਾ ਦੁੱਧ ਆਉਂਦਾ ਇਹਦੇ ਚ ਕਿ ਨਹੀਂ ਆਉਂਦਾ?
ਹੈ?
ਮਾੜਾ ਮੋਟਾ ਦੁੱਧ ਵਿੱਚ ਜਮੀ ਨਹੀਂ ਹੁੰਦਾ, ਕਿਉਂ ਦੱਸਣ ਦਾ ਫਰਜ਼ ਬਣਦਾ ਹਨਾ।
ਨਹੀਂ ਨਹੀਂ, ਜਮੀ ਨਹੀਂ ਆਉਂਦਾ ਜੀ। ਹਾਂ।
ਤੇ ਲਓ ਜੀ, ਚੈੱਕ ਕਰ ਸਕਦੇ ਕੱਦ ਬੈੱਡ ਤੇ ਚਾਹੇ ਦੋ ਡੰਗ ਚੋਲੇ ਜੀ ਅਗਲਾ।
ਹਾਂ ਹਾਂ, ਜਦੋਂ ਮਰਜੀ ਚਾਹੇ ਦੋ ਤਿੰਨ ਡੰਗ ਚੋ ਕੇ ਲੈ ਜਾਏ।
ਆਪਣੀ ਚੈੱਕ ਕਰਾਈ ਜਾਵੇ ਚੈੱਕ।
ਹਾਂ ਜੀ ਹਾਂ, ਚੈੱਕ ਕਰਾਈ।
ਠੀਕ ਹੈ। ਲਓ ਜੀ, ਫੇਸ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਇੱਕ ਵਾਰ ਉਧਰ ਨੂੰ ਗੇੜਾ ਹੋਰ ਦੇ ਦੋ ਮਗਰ ਨੂੰ।
ਆ ਜਾ ਪੁੱਤ।
ਲਓ ਜੀ,
ਠੰਡੀ ਸੀਲ ਬਥੇਰੀ ਆ, ਬੁੱਲੀ ਨਹੀਂ।
ਠੀਕ ਹੈ, ਠੀਕ ਹੈ। ਮੋੜ ਲਓ ਜੀ, ਮੋੜ ਲਓ ਜੀ। ਇਹਦਾ ਰੇਟ ਭਰਾ?
ਇਹਦਾ ਰੇਟ ਜੀ ਤੇਤੀ ਹਜ਼ਾਰ, ਮਾਨਤਨ ਕਰ ਦਾਂਗੇ।
ਤੇਤੀ ਹਜ਼ਾਰ, ਠੀਕ ਹੈ ਜੀ। ਬੰਦ ਬੰਦ ਭਰਾ। ਲਓ ਜੀ, ਇਹਦਾ ਰੇਟ ਹੈਗਾ ਤੇਤੀ ਹਜ਼ਾਰ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਕਰਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਿਸੇ ਨਵੀਂ ਵੀਡੀਓ ਚ। Okay, bye.